ਸੋ ਇੱਥੇ ਸਿਕਲੀਗਰ ਸਿੰਘਾਂ ਵੱਲੋਂ ਸ਼ਸਤਰ ਨੇ ਜਿਹੜੇ ਉਹਨਾਂ ਨੂੰ ਤੇਜ਼ ਕੀਤਾ ਜਾ ਰਿਹਾ ਹੈ, ਧਾਰ ਲਗਾਈ ਜਾ ਰਹੀ ਹੈ। ਗੱਲਬਾਤ ਕਰਦੇ ਹਾਂ।
ਕਿਉਂਕਿ ਜਿਹੜੇ ਸਾਡੇ ਪੂਰਵਕ ਸੀ ਉਹ ਹਥਿਆਰ ਬਣਾ ਗਏ ਸੀ, ਚਮੜਿਆਂ ਤੱਕ ਦੀਆਂ ਤੋਪਾਂ ਬਣਾ ਗਏ ਸੀ, ਪਰ ਉਹ ਕਿਤੇ ਨਾ ਕਿਤੇ ਸਿੱਖਾਂ ਦੇ ਜਿਹੜੇ ਆਪਾਂ ਕਹਿੰਦੇ ਜਥੇਦਾਰ ਕਹਾਉਂਦੇ ਨੇ, ਕੌਮ ਦੇ ਪੰਥ ਦੇ ਜਿਹੜੇ ਜਥੇਦਾਰ ਕਹਾਉਂਦੇ ਨੇ, ਸਾਡਾ ਇਤਿਹਾਸ ਹੀ ਲੋਪ ਕਰਤਾ ਉਹਨਾਂ ਨੇ।
ਹੂੰ
ਕਿਤੇ ਉਹੀ ਇਤਿਹਾਸ ਸੀ ਭਾਈ ਮਨੀ ਸਿੰਘ, ਭਾਈ ਬਚਿੱਤਰ ਸਿੰਘ, ਜਿਨ੍ਹਾਂ ਨੇ ਹਾਥੀ ਰੋਕਿਆ। ਭਾਈ ਬਚਿੱਤਰ ਸਿੰਘ ਨੇ, ਮਨੀ ਸਿੰਘ ਨੇ ਬੰਦ-ਬੰਦ ਕਟਵਾਏ।
ਹੂੰ
ਅੱਜ ਉਹਨਾਂ ਦਾ ਪਰਿਵਾਰ ਕਿੱਥੇ ਆ? ਤਾਲੇ ਚਾਬੀਆਂ ਤੱਕ ਹੀ ਸਹਿਮਤ ਰਹਿ ਗਿਆ। ਵਰਲਡ ਦੇ ਵਿੱਚ ਅੱਜ ਤੱਕ ਚਮੜੇ ਦੀ ਤੋਪ ਨਹੀਂ ਬਣਾਈ, ਉਹ ਸਿਕਲੀਗਰਾਂ ਨੇ ਬਣਾਈ ਸੀ ਜਦੋਂ ਜੰਮੂ ਦੀਆਂ ਪਹਾੜਾਂ ਤੱਕ ਲੜਾਈਆਂ ਲੜਨ ਗਏ ਨੇ। ਇੱਕ ਢਾਲ ਇਦਾਂ ਦੀ ਤਿਆਰ ਕਰੀ ਸੀ, ਅੱਜ ਤੱਕ ਉਹਦੇ ਵਿੱਚ ਗੋਲੀ ਬਾਰੂਦ ਨਹੀਂ ਲੰਘਦਾ। ਉਹ ਕਿਹਨੇ ਤਿਆਰ ਕਰੀ ਸੀ? ਸਿਕਲੀਗਰਾਂ ਨੇ ਕਰੀ ਸੀ।
ਤੇ ਸ਼ਸਤਰ ਵੀ ਤਿਆਰ ਵੀ ਕਰਦੇ ਹੋ ਜੀ?
ਤਿਆਰ ਆਪਣੇ ਜਿਹੜੇ ਹੁਣ ਤੁਸੀਂ ਉੱਧਰ ਜਾਓਗੇ, ਸਾਰਾ ਪਰਿਵਾਰ ਜਿਹੜਾ ਗੰਗਾ ਨਗਰ ਵਾਲਾ ਉਹ ਸਾਡਾ ਹੀ ਬੈਠਿਆ, ਤੇ ਹੋਰ ਜਗ੍ਹਾ ਜਗ੍ਹਾ ਤੋਂ ਬੈਠੇ ਆ।
ਅੱਛਾ ਜੀ।
ਪਰ ਪੰਜਾਬ 'ਚ ਸ਼ਸਤਰ ਬਣਾਉਂਦੇ ਨਹੀਂ ਜੀ, ਇੱਕ ਸਿਰਫ ਅੰਮ੍ਰਿਤਸਰ ਬਣਦੇ ਆ ਲੋਹਾਰਾਂ ਵਾਲੀ ਗਲੀ, ਬਾਕੀ ਤਾਂ ਸਾਡਾ ਵਪਾਰੀ ਖੋਹ ਕੇ ਉਹ ਲੈ ਗਏ ਜਿਨ੍ਹਾਂ ਨੇ ਸਾਨੂੰ ਪੱਲੇ ਹੀ ਗੁਲਾਮੀ ਦੀ ਕੌਮ ਦੇ ਵਿੱਚ ਧੱਕਿਆ। ਦੇਸ਼ ਆਜ਼ਾਦ ਹੋ ਗਿਆ, ਸਾਨੂੰ ਗੁਲਾਮ ਜੰਗਲਾਂ ਦੇ ਵਿੱਚ ਰਹਿਣਾ ਪਿਆ। ਜਦੋਂ ਅਸੀਂ ਬਾਹਰ ਆਏ ਆ ਤਾਂ ਨਹਿਰੂ ਵਰਗੇ ਨੇ ਸਾਡੇ ਤੇ ਇੱਕ ਇੱਟ ਲਾਤਾ ਸੀ, ਅਸੀਂ ਇੱਕ ਲੋਹਾ ਨਹੀਂ ਚੱਕ ਸਕਦੇ ਸੀ, ਹਥਿਆਰ ਤਾਂ ਬਣਾਉਣ ਦੀ ਦੂਰ ਦੀ ਗੱਲ ਆ।
ਸਿਕਲੀਗਰਾਂ ਤੇ ਇਦਾਂ ਦੀ ਪਾਬੰਦੀਆਂ ਕਿਉਂ ਲੱਗੀਆਂ ਜੀ? ਕੋਈ ਡਰ ਸੀ, ਕੋਈ ਭੈ ਸੀ ਇਹਨਾਂ ਤੋਂ?
ਮਾਰਸ਼ਲ ਕੌਮ ਸੀ ਜੀ ਸਿਕਲੀਗਰ, ਇੱਕ ਮਾਰਸ਼ਲ ਕੌਮ ਸੀ ਜਿਨ੍ਹਾਂ ਨੇ ਹਰ ਕਿਸਮ ਤੱਕ ਦਾ ਹਥਿਆਰ ਚਲਾਇਆ ਤੇ ਔਰ ਬਣਾਉਣਾ ਵੀ ਸਿਖਾਇਆ ਔਰ ਉਹਨੂੰ ਚਲਾਉਣਾ ਵੀ ਸਿਖਾਇਆ, ਤੇ ਉਸ ਕਰਕੇ ਉਹਨਾਂ ਨੂੰ ਲੋਪ ਕੀਤਾ ਗਿਆ।
ਹੂੰ
ਅਕਾਲ ਤਖਤ ਤੋਂ ਚੌਦਾਂ ਚੌਦਾਂ ਹਜ਼ਾਰ ਰੁਪਇਆ ਸਾਡੇ ਨਾਂ ਤੇ ਇਸ਼ੂ ਹੁੰਦਾ, ਬਜਟ ਜਾਰੀ ਹੁੰਦਾ, ਪਰ ਉਹ ਕਿਤੇ ਮਿਲਦਾ ਨਹੀਂ ਜੀ।
ਜੀ। ਹੂੰ
ਪਰ ਉਹਨਾਂ ਨੂੰ ਡਰ ਆ ਵੀ ਕਿਤੇ ਇਹ ਕੌਮ ਨੂੰ ਅਸੀਂ ਮੂਹਰੇ ਲਿਆਏ, ਕਿਤੇ ਕਬਜ਼ੇ ਨਾ ਕਰ ਲੈਣ, ਇਸੇ ਕਰਕੇ ਤਾਂ ਪੰਥ ਪਿੱਛੇ ਆ। ਉਦੋਂ ਬਾਅਦ ਸਕੂਲ, ਕਾਲਜ, ਮੈਂ ਕਹਿੰਦਾ ਕਿੰਨਾ ਕੁਛ ਇਹਨਾਂ ਕੋਲੇ ਆ। ਸਾਡੇ ਭਾਈਚਾਰੇ ਦਾ ਇੱਕ ਵੀ ਬੰਦਾ ਸੇਵਾਦਾਰ ਦੀ ਨੌਕਰੀ ਤੇ ਨਹੀਂ ਰੱਖਿਆ ਹੋਇਆ ਇਹਨਾਂ ਨੇ। ਤਾਂ ਸ਼ਸਤਰ ਬਣਨਗੇ, ਜਿਵੇਂ ਸਾਡੇ ਹਜੂਰ ਸਾਹਿਬ ਚਲੇ ਜਾਓ, ਅੱਸੀ ਪਰਸੈਂਟ ਸਾਡਾ ਭਾਈਚਾਰਾ ਬੈਠਿਆ ਉਹਨਾਂ ਦੇ। ਮੈਂ ਕਹਿੰਦਾ ਆਪਣੇ ਉਰੇ ਦਸਾਂ ਪਿੰਡਾਂ 'ਚ ਹਥਿਆਰ ਕੱਢ ਲਏ, ਉਹਨਾਂ ਦੇ ਇੱਕ ਪਿੰਡ 'ਚੋਂ ਹੀ ਨਿਕਲੇ ਆਉਣਾ। ਹਜੂਰ ਸਾਹਿਬ ਅੱਜ ਵੀ ਸਾਡੇ ਭਾਈਚਾਰੇ ਦਾ, ਉੱਥੇ ਜਾ ਕੇ ਤੁਸੀਂ ਦੇਖਿਓ ਕਿੰਨਾ ਉੱਥੇ ਸ਼ਸਤਰ ਪਿਆ, ਤਰ੍ਹਾਂ ਤਰ੍ਹਾਂ ਦੇ ਸ਼ਸਤਰ ਪਏ ਨੇ। ਪਰ ਇੱਥੇ ਪਰ ਆਪ ਹੀ ਕੁਛ ਕੌਮ ਦੇ ਜਿਹੜੇ ਆਗੂਕਾਰ ਬਣੇ ਫਿਰਦੇ ਨੇ, ਉਹਨੇ ਆਪਣੀਆਂ ਫੈਕਟਰੀਆਂ ਲਗਾ ਲਈਆਂ, ਦੁਕਾਨਦਾਰੀਆਂ ਚਲਾ ਲਈਆਂ, ਮੁੜ ਕੇ ਜਿਹੜੇ ਪੰਥ ਦੀਆਂ ਕੁਰਬਾਨੀਆਂ ਸੀ ਉਹ ਤਾਂ ਲੋਪ ਹੋ ਗਈਆਂ ਨੇ ਜੀ। ਇਸੇ ਕਰਕੇ ਹੁਣ ਤੁਸੀਂ ਇਹ ਦੇਖ ਲਓ, ਹਰ ਤਰ੍ਹਾਂ ਦਾ ਕੋਈ ਤਾਲਾ ਬਣ ਜਾਂਦਾ, ਪਰ ਉਹਦੀ ਚਾਬੀ ਸਿਕਲੀਗਰ ਲਾ ਦਿੰਦਾ। ਬਹੁਤ ਜਿਹੇ ਇਦਾਂ ਦੇ ਵੀ ਤਾਲੇ ਆਉਂਦੇ ਨੇ ਜਿਹੜੇ ਆਪ ਕੰਪਨੀ ਵਾਲੇ ਬਣਾ ਕੇ ਭੁੱਲ ਜਾਂਦੇ ਜੀ ਸਾਡੇ ਤੋਂ ਨਹੀਂ ਲੱਗਣੀ, ਉਹਨੂੰ ਸਿਕਲੀਗਰ ਲਾ ਦਿੰਦੇ।
ਦੇਸਾਂ ਵਿਦੇਸਾਂ ਵਿੱਚ Punjabi lok channel ਦੇਖ ਰਹੀਆਂ ਸਮੂਹ ਸੰਗਤਾਂ ਨੂੰ ਫਤਿਹ ਅਰਜ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਮੌਜੂਦ ਹਾਂ, ਜਿੱਥੇ ਸ਼ਹੀਦੀ ਸਮਾਗਮ ਨੇ ਜਿਹੜੇ ਚੱਲ ਰਹੇ ਨੇ। ਸੋ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਹੈ ਜਿਹੜੀ, ਇਸ ਧਰਤੀ ਨੂੰ ਮੰਨਿਆ ਜਾਂਦਾ ਏ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਨੇ ਜਿਹੜੇ ਵੱਖ-ਵੱਖ ਲੰਗਰ ਨੇ ਲਗਾਏ ਜਾਂਦੇ ਨੇ, ਉੱਥੇ ਹੀ ਸਿਕਲੀਗਰ ਸਿੰਘਾਂ ਵੱਲੋਂ ਵੀ ਸਹਿਯੋਗ ਆ ਜਿਹੜਾ ਦਿੱਤਾ ਜਾਂਦਾ ਹੈ, ਕਿਉਂਕਿ ਸਿਕਲੀਗਰ ਸਿੰਘ ਨੇ ਜਿਹੜੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਸਮੇਂ ਤੋਂ ਹੀ ਸ਼ਸਤਰ ਨੇ ਜਿਹੜੇ ਉਹ ਤਿਆਰ ਕਰਕੇ ਗੁਰੂ ਸਾਹਿਬਾਨ ਨੂੰ, ਫੌਜਾਂ ਨੂੰ ਦਿੰਦੇ ਰਹੇ ਨੇ। ਸੋ ਇੱਥੇ ਸਿਕਲੀਗਰ ਸਿੰਘਾਂ ਵੱਲੋਂ ਸ਼ਸਤਰ ਨੇ ਜਿਹੜੇ ਉਹਨਾਂ ਨੂੰ ਤੇਜ਼ ਕੀਤਾ ਜਾ ਰਿਹਾ ਹੈ, ਧਾਰ ਲਗਾਈ ਜਾ ਰਹੀ ਹੈ। ਗੱਲਬਾਤ ਕਰਦੇ ਹਾਂ, ਸਿੰਘ ਸਾਹਿਬ ਨੇ ਸਾਡੇ ਨਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਮੇਰਾ ਮਿੱਠਨ ਸਿੰਘ ਆ ਜੀ, ਤੇ ਸਿੱਖ ਸਿਕਲੀਗਰ ਸਿੰਘ ਸਭਾ ਪੰਜਾਬ ਵੱਲੋਂ ਉਪਰਾਲਾ ਕੀਤਾ ਜਾਂਦਾ, ਜਿਹਦੇ ਵਿੱਚ ਕਰਦਾਂ ਦੇ ਲੰਗਰ ਲਾਏ ਜਾਂਦੇ ਆ। ਲੰਗਰਾਂ ਘਰਾਂ ਦੇ ਵਿੱਚ ਜਿਹੜੇ ਬਹੁਤ ਦੂਰੋਂ ਦੂਰੋਂ ਲੰਗਰ ਆਉਂਦੇ ਆ, ਉੱਥੇ ਕਰਦਾਂ ਕੋਈ ਵੀ ਸੰਗਤ ਵੀ ਲੈ ਕੇ ਜਾ ਸਕਦੀ ਆ ਤੇ ਜਿੰਨੇ ਵੀ ਕੋਈ ਤਰ੍ਹਾਂ ਦਾ ਸ਼ਸਤਰ ਆਉਂਦਾ, ਉਹਨੂੰ ਰਿਪੇਅਰ, ਧਾਰ, ਹਰ ਕਿਸਮ ਦੀ ਤਰ੍ਹਾਂ ਤੋਂ ਜਿਹੜੀ ਵੀ ਚੀਜ਼ ਆ ਉਹਦੀ ਲੋੜ ਆ, ਅਸੀਂ ਉਹ ਕਰਦੇ ਆ ਜੀ।
ਜੀ।
ਹੁਣ ਜਿਵੇਂ ਆਹ ਦੇਖੋ, ਆ ਹੁਣ ਆਇਆ ਗੰਡਾਸਾ, ਇਹਦੀ ਧਾਰ ਤਾਂ ਬਿਲਕੁਲ ਹੀ ਨਹੀਂ ਹੈਗੀ।
ਇਹ ਬਕ ਜੀ, ਹਾਂਜੀ ਹਾਂਜੀ।
ਤੇ ਜੇ ਕਿਸੇ ਨੇ ਵਿਚਾਰੇ ਨੇ ਕੋਈ ਸਬਜ਼ੀ ਵੀ ਕੱਟਣੀ ਹੋਵੇ, ਸਬਜ਼ੀ ਵੀ ਨਹੀਂ ਕੱਟ ਹੋਣੀ ਜੀ।
ਹਾਂ, ਤੇ ਫ੍ਰੀ ਕਰਕੇ ਦਿੰਦੇ ਹੋ ਤੁਸੀਂ?
ਤੇ ਫ੍ਰੀ ਆ ਜੀ, ਬਿਲਕੁਲ ਫ੍ਰੀ। ਇਹ ਤਾਂ ਗੁਰੂ ਮਹਾਰਾਜ ਨੇ ਉਸੇ ਟਾਈਮ ਹੀ ਫ੍ਰੀ ਕਰਾਤਾ ਸੀ ਜਦੋਂ ਛੇਵੇਂ ਪਾਤਸ਼ਾਹੀਆਂ ਨੇ ਜਦੋਂ ਮਾਲਵੜੀ ਰਾਜਸਥਾਨ ਤੋਂ ਉਸ ਟਾਈਮ ਰਾਜਪੂਤਾਂ ਨੂੰ ਬੁਲਾਇਆ ਸੀ, ਤਾਂ ਉਸ ਟਾਈਮ ਦੇ ਸਮੇਂ ਤੋਂ ਬਾਅਦ ਸਿਕਲੀਗਰ ਨੇ ਉਹ ਸਿੰਘ ਸੱਜ ਗਏ ਸੀ, ਉਹ ਸਿੱਖ ਬਣ ਗਏ ਸੀ, ਤੇ ਉਦੋਂ ਦੀ ਸੇਵਾ ਚੱਲ ਰਹੀਆਂ ਨੇ ਜੀ ਇਹ।
ਹਾਂਜੀ ਜੀ। ਤੇ ਮਨ ਚ ਕਿੱਦਾਂ ਆਇਆ ਜੀ ਕਰਦਾਂ ਲੰਗਰਾਂ 'ਚ ਭੇਟ ਕਰਨੀ ਆ, ਸ਼ਸਤਰਾਂ ਦੀ ਧਾਰ ਬਣਾਉਣੀ, ਇਹ ਕਿੱਦਾਂ ਆਇਆ ਜੀ? ਕਿਉਂਕਿ ਬਹੁਤ ਸਾਰੇ ਵੀਰ ਨੇ ਜਿਹੜੇ ਲੰਗਰ ਪਕਵਾਨ ਜਿੱਦਾਂ ਖਾਣ ਪੀਣ ਦੇ ਲੰਗਰ, ਹੋਰ ਦਸਤਾਰਾਂ ਦੇ ਲੰਗਰ, ਹੋਰ ਸ਼ਬਦ ਦਾ ਲੰਗਰ, ਤੁਸੀਂ ਇਹ ਅਨੋਖਾ ਕਿੱਦਾਂ?
ਇਹ ਭਾਜੀ ਮੈਂ ਕਹਿੰਦਾ ਦੁਨੀਆ ਭਰ ਦਾ ਲੰਗਰ ਆਇਆ ਹੋਇਆ, ਤੇ ਉਹਦੇ ਵਿੱਚ ਸਾਰਿਆਂ ਤੋਂ ਪਹਿਲਾਂ ਜਦੋਂ ਕੋਈ ਸਬਜ਼ੀ ਦੀ ਲੋੜ ਪੈਣੀ ਆ ਤਾਂ ਕਰਦਾਂ ਦੀ ਲੋੜ ਪੈਣੀ ਆ। ਤੇ ਇੱਥੇ ਜਿੰਨੇ ਵੀ ਸਿੰਘ ਫਿਰ ਰਹੇ ਨੇ, ਜ਼ਿਆਦਾ ਤੌਰ ਤੋਂ ਪੰਜਾਹ ਪਰਸੈਂਟ ਉਹਨਾਂ ਕੋਲੇ ਹਥਿਆਰ ਨੇ, ਪਰ ਉਹਨਾਂ ਨੂੰ ਧਾਰਾਂ ਦੀ ਲੋੜ ਆ। ਕਈ ਵਾਰੀ ਤਾਂ ਸਿੰਘ ਇਦਾਂ ਦੇ ਵੀ ਆਏ ਨੇ ਜਿਨ੍ਹਾਂ ਦੀ ਮਿਆਨ ਕੱਢਦੇ ਸੀ ਨਾ, ਉਹ ਨਿਕਲਦੀ ਨਹੀਂ ਸੀ, ਜਾਮ ਅਸੀਂ ਕਈਆਂ ਦੇ ਗਾਤਰੇ ਅਸੀਂ ਹਥੌੜਿਆਂ ਨਾਲ ਵੀ ਕੱਢੇ ਨੇ, ਇੰਨੇ ਜਾਮ ਨੇ।
ਜੀ,
ਉਹਨਾਂ ਨੂੰ ਦੱਸਿਆ ਵੀ ਭਾਈ ਇਹਨੂੰ ਜ਼ਿਆਦਾ ਨਹੀਂ, ਪੰਦਰਾਂ ਵੀਹ ਦਿਨ ਬਾਅਦ ਕੱਢ ਕੇ ਇਹਦੀ ਸਫਾਈ ਕਰ ਦਿਆ ਕਰੋ।
ਜੀ।
ਤੇ ਇਸ ਤਰੀਕੇ ਨਾਲ ਇਹ ਸੇਵਾ ਚੱਲ ਰਹੀ ਆ। ਮਨ 'ਚ ਇਸ ਤਰੀਕੇ ਨਾਲ ਆਇਆ ਕਿਉਂਕਿ ਜਿਹੜੇ ਸਾਡੇ ਪੂਰਵਕ ਸੀ ਉਹ ਹਥਿਆਰ ਬਣਾ ਗਏ ਸੀ, ਚਮੜਿਆਂ ਤੱਕ ਦੀਆਂ ਤੋਪਾਂ ਬਣਾ ਗਏ ਸੀ, ਪਰ ਉਹ ਕਿਤੇ ਨਾ ਕਿਤੇ ਸਿੱਖਾਂ ਦੇ ਜਿਹੜੇ ਆਪਾਂ ਕਹਿੰਦੇ ਜਥੇਦਾਰ ਕਹਾਉਂਦੇ ਨੇ, ਕੌਮ ਦੇ ਪੰਥ ਦੇ ਜਿਹੜੇ ਜਥੇਦਾਰ ਕਹਾਉਂਦੇ ਨੇ, ਸਾਡਾ ਇਤਿਹਾਸ ਹੀ ਲੋਪ ਕਰਤਾ ਉਹਨਾਂ ਨੇ।
ਹੂੰ
ਕਿਤੇ ਉਹੀ ਇਤਿਹਾਸ ਸੀ ਭਾਈ ਮਨੀ ਸਿੰਘ, ਭਾਈ ਬਚਿੱਤਰ ਸਿੰਘ, ਜਿਨ੍ਹਾਂ ਨੇ ਹਾਥੀ ਰੋਕਿਆ। ਭਾਈ ਬਚਿੱਤਰ ਸਿੰਘ ਨੇ, ਮਨੀ ਸਿੰਘ ਨੇ ਬੰਦ-ਬੰਦ ਕਟਵਾਏ। ਅੱਜ ਉਹਨਾਂ ਦਾ ਪਰਿਵਾਰ ਕਿੱਥੇ ਆ? ਤਾਲੇ ਚਾਬੀਆਂ ਤੱਕ ਹੀ ਸਹਿਮਤ ਰਹਿ ਗਿਆ। ਇਹ ਸਮਾਂ ਉਸ ਟਾਈਮ ਤੋਂ ਸਾਨੂੰ ਮਾਰ ਪਈ ਸੀ ਜਦੋਂ ਅੰਗਰੇਜ਼ਾਂ ਨੇ ਇੱਥੇ, ਮੁਗਲਾਂ ਨੇ, ਅੰਗਰੇਜ਼ਾਂ ਨੇ ਰਾਜ ਕਰਨਾ ਸੀ ਆ ਕੇ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਏਜੰਸੀਆਂ ਭੇਜੀਆਂ ਸੀ। ਉਹ ਏਜੰਸੀਆਂ ਕੌਣ ਸੀ? ਵੀ ਜਿਹੜੀਆਂ ਇੰਡੀਆ ਦੇ ਵਿੱਚ ਜਿਹੜੀਆਂ ਤਾਕਤਾਂ ਨੇ, ਅਸੀਂ ਉਹਨੂੰ ਕਮਜ਼ੋਰਾ ਕਰ ਸਕੀਏ ਤੇ ਅੰਗਰੇਜ਼ ਇੱਥੇ ਰਾਜ ਕਰ ਸਕਣ। ਤਾਂ ਉਸ ਸਮੇਂ ਦੇ ਵਿੱਚ ਇੱਕ ਸਿਕਲੀਗਰ ਸੀ ਜਿਹੜਾ ਸਵਾ ਸਵਾ ਲੱਖ ਨਾਲ ਲੜਨ ਵਾਲਾ ਹਥਿਆਰ ਤਿਆਰ ਕਰਦਾ ਸੀ।
ਜੀ।
ਵਰਲਡ ਦੇ ਵਿੱਚ ਅੱਜ ਤੱਕ ਚਮੜੇ ਦੀ ਤੋਪ ਨਹੀਂ ਬਣਾਈ, ਉਹ ਸਿਕਲੀਗਰਾਂ ਨੇ ਬਣਾਈ ਸੀ ਜਦੋਂ ਜੰਮੂ ਦੀਆਂ ਪਹਾੜਾਂ ਤੱਕ ਲੜਾਈਆਂ ਲੜਨ ਗਏ ਨੇ। ਇੱਕ ਢਾਲ ਇਦਾਂ ਦੀ ਤਿਆਰ ਕਰੀ ਸੀ, ਅੱਜ ਤੱਕ ਉਹਦੇ ਵਿੱਚ ਗੋਲੀ ਬਾਰੂਦ ਨਹੀਂ ਲੰਘਦਾ। ਉਹ ਕਿਹਨੇ ਤਿਆਰ ਕਰੀ ਸੀ? ਸਿਕਲੀਗਰਾਂ ਨੇ ਕਰੀ ਸੀ। ਇਹ ਲੋਪ ਹੁੰਦਾ ਜਿਹੜਾ ਦੇਖ ਰਿਹਾ ਸੀ, ਉਹਨੂੰ ਮੁੱਖ ਦੇਖਦੇ ਹੋਏ ਅਸੀਂ ਸ਼ਸਤਰਾਂ ਦਾ ਜਿਹੜਾ ਫ੍ਰੀ ਸੇਵਾ ਲੰਗਰ ਲਾਇਆ।
ਜੀ, ਤੇ ਸ਼ਸਤਰ ਵੀ ਤਿਆਰ ਵੀ ਕਰਦੇ ਹੋ ਜੀ?
ਤਿਆਰ ਆਪਣੇ ਜਿਹੜੇ ਹੁਣ ਤੁਸੀਂ ਉੱਧਰ ਜਾਓਗੇ, ਸਾਰਾ ਪਰਿਵਾਰ ਜਿਹੜਾ ਗੰਗਾ ਨਗਰ ਵਾਲਾ ਉਹ ਸਾਡਾ ਹੀ ਬੈਠਿਆ।
ਅੱਛਾ ਜੀ।
ਤੇ ਹੋਰ ਜਗ੍ਹਾ ਜਗ੍ਹਾ ਤੋਂ ਬੈਠੇ। ਆਪਣ ਪੰਜਾਬ 'ਚ ਸ਼ਸਤਰ ਬਣਾਉਂਦੇ ਨਹੀਂ ਜੀ, ਇੱਕ ਸਿਰਫ ਅੰਮ੍ਰਿਤਸਰ ਬਣਦੇ ਆ ਲੋਹਾਰਾਂ ਵਾਲੀ ਗਲੀ। ਬਾਕੀ ਤਾਂ ਸਾਡਾ ਵਪਾਰੀ ਖੋਹ ਕੇ ਉਹ ਲੈ ਗਏ ਜਿਨ੍ਹਾਂ ਨੇ ਸਾਨੂੰ ਪੱਲੇ ਹੀ ਗੁਲਾਮੀ ਦੀ ਕੌਮ ਦੇ ਵਿੱਚ ਧੱਕਿਆ। ਜਦੋਂ ਦੇਸ਼ ਆਜ਼ਾਦ ਹੁੰਦਾ, ਮੈਂ ਤੁਹਾਨੂੰ ਰੋਕ ਗਿਆ ਸੀ, ਜਦੋਂ ਅੰਗਰੇਜ਼ਾਂ ਨੇ ਸਾਡੇ ਤੇ ਜ਼ੁਲਮ ਕੀਤਾ, ਜ਼ੁਲਮ ਕਰਨ ਤੋਂ ਬਾਅਦ ਕੁਝ ਸਾਡੇ ਜਿਹੜੇ ਸਿੰਘ ਸੀ ਬੰਦੀ ਬਣਾਈ ਗਏ, ਉਹਨਾਂ ਨੂੰ ਲੈ ਕੇ ਨਾਲ ਜਿਹੜੇ ਡਰਦੇ ਸੀ ਮਾੜਾ ਮੋਟਾ ਹਥਿਆਰ ਬਣਵਾਏ ਗਏ। ਦੇਸ਼ ਆਜ਼ਾਦ ਹੋ ਗਿਆ, ਸਾਨੂੰ ਗੁਲਾਮ ਜੰਗਲਾਂ ਦੇ ਵਿੱਚ ਰਹਿਣਾ ਪਿਆ। ਜਦੋਂ ਅਸੀਂ ਬਾਹਰ ਆਏ ਆ ਤਾਂ ਨਹਿਰੂ ਵਰਗੇ ਨੇ ਸਾਡੇ ਤੇ ਇੱਕ ਇੱਟ ਲਾਤਾ ਸੀ, ਅਸੀਂ ਇੱਕ ਲੋਹਾ ਨਹੀਂ ਚੱਕ ਸਕਦੇ ਸੀ, ਹਥਿਆਰ ਤਾਂ ਬਣਾਉਣ ਦੀ ਦੂਰ ਦੀ ਗੱਲ ਆ।
ਸਿਕਲੀਗਰਾਂ ਤੇ ਇਦਾਂ ਦੀ ਪਾਬੰਦੀਆਂ ਕਿਉਂ ਲੱਗੀਆਂ ਜੀ? ਕੋਈ ਡਰ ਸੀ, ਕੋਈ ਭੈ ਸੀ ਇਹਨਾਂ ਤੋਂ?
ਮਾਰਸ਼ਲ ਕੌਮ ਸੀ ਜੀ ਸਿਕਲੀਗਰ, ਇੱਕ ਮਾਰਸ਼ਲ ਕੌਮ ਸੀ ਜਿਨ੍ਹਾਂ ਨੇ ਹਰ ਕਿਸਮ ਤੱਕ ਦਾ ਹਥਿਆਰ ਚਲਾਇਆ ਤੇ ਔਰ ਬਣਾਉਣਾ ਵੀ ਸਿਖਾਇਆ ਔਰ ਉਹਨੂੰ ਚਲਾਉਣਾ ਵੀ ਸਿਖਾਇਆ, ਤੇ ਉਸ ਕਰਕੇ ਉਹਨਾਂ ਨੂੰ ਲੋਪ ਕੀਤਾ ਗਿਆ।
ਪਰ ਅੱਜ ਦੀਆਂ ਸਰਕਾਰਾਂ ਅੱਜ ਵੀ ਸਾਡੇ ਬਾਰਡਰਾਂ ਤੇ ਹਥਿਆਰ ਲੈ ਕੇ ਫੌਜਾਂ ਖੜੀਆਂ ਨੇ ਜੀ। ਸਾਨੂੰ ਅੱਜ ਵੀ ਲੋੜ ਆ ਹਥਿਆਰਾਂ ਦੀ, ਸਰਕਾਰਾਂ ਕਿਉਂ ਨਹੀਂ ਅੱਗੇ ਲੈ ਕੇ ਆ ਰਹੀਆਂ? ਸਿਕਲੀਗਰ ਕੌਮ ਆ ਜਿਹੜੀ ਗੁਰੂ ਸਾਹਿਬਾਨਾਂ ਦੇ ਸਮੇਂ ਤੋਂ ਸ਼ਸਤਰ ਤਿਆਰ ਕਰ ਰਹੀ ਆ, ਨੌਲੇਜ ਹੈ ਇਹਨਾਂ ਨੂੰ, ਅੱਜ ਕਿਉਂ ਨਹੀਂ ਅੱਗੇ ਲੈ ਕੇ ਆਇਆ ਜਾ ਰਿਹਾ?
ਸਭ ਤੋਂ ਪਹਿਲਾਂ ਤਾਂ ਮੈਂ ਅਕਾਲ ਤਖਤ ਦੀ ਗੱਲ ਕਰਦਾ। ਅਕਾਲ ਤਖਤ ਤੋਂ ਚੌਦਾਂ ਚੌਦਾਂ ਹਜ਼ਾਰ ਰੁਪਇਆ ਸਾਡੇ ਨਾਂ ਤੇ ਇਸ਼ੂ ਹੁੰਦਾ, ਬਜਟ ਜਾਰੀ ਹੁੰਦਾ ਪਰ ਉਹ ਕਿਤੇ ਮਿਲਦਾ ਨਹੀਂ ਜੀ।
ਜੀ,
ਉਹਨਾਂ ਨੂੰ ਇਹ ਹੋਣਾ ਚਾਹੀਦਾ ਸੀ ਵੀ ਇਹ ਉਹੀ ਕੌਮ ਆ ਜਿਨ੍ਹਾਂ ਨੇ ਪੰਥ ਦੇ ਵਿੱਚ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਜੰਗੀ ਸ਼ਸਤਰ ਬਣਾਏ ਤੇ ਜੰਗਾਂ ਦੇ ਵਿੱਚ ਜੰਗਾਂ ਉਧਰਾਂ ਉਤਰੇ ਵੀ, ਲੜਾਈਆਂ ਵੀ ਲੜੀਆਂ, ਸ਼ਹੀਦ ਵੀ ਹੋਏ, ਪਰ ਉਹਨਾਂ ਨੂੰ ਡਰ ਆ ਵੀ ਕਿਤੇ ਇਹ ਕੌਮ ਨੂੰ ਅਸੀਂ ਮੂਹਰੇ ਲਿਆਏ ਕਿਤੇ ਕਬਜ਼ੇ ਨਾ ਕਰ ਲੈਣ। ਇਸੇ ਕਰਕੇ ਤਾਂ ਪੰਥ ਪਿੱਛੇ ਆ। ਚੌਦਾਂ ਕਰੋੜ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਭਾਜੀ, ਕੁਰਬਾਨੀਆਂ ਭਾਈ ਮਨੀ ਸਿੰਘ, ਭਾਈ ਬਚਿੱਤਰ ਸਿੰਘ, ਭਾਈ ਦਿਆਲਾ ਜੀ, ਇਹ ਸਿਕਲੀਗਰ ਪਰਿਵਾਰਾਂ 'ਚ ਹੋਈਆਂ ਨੇ, ਭਾਈ ਬੱਲੂ ਜੀ ਦਾ ਪਰਿਵਾਰ ਹੈ। ਫਿਰ ਜੇ ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਹੱਕ ਸਾਨੂੰ ਐਡਾ ਵੱਡਾ, ਆਪਾਂ ਗੁਰੂ ਘਰਾਂ 'ਚ ਚਲੇ ਜਾਈਏ, ਦਰਬਾਰ ਸਾਹਿਬ 'ਚ ਕਿੱਡੀ ਵੱਡੀ ਮਾਰਕੀਟ ਆ, ਇਤਿਹਾਸਿਕ ਗੁਰੂ ਘਰਾਂ ਦੇ ਅੱਗੇ ਮਾਰਕੀਟ ਨੇ, ਸਾਨੂੰ ਇੱਕ ਦੁਕਾਨ ਸਾਡੇ ਭਾਈਚਾਰੇ ਦੇ ਨਾਂ ਤੱਕ ਨਹੀਂ ਦਿੱਤੀ ਗਈ।
ਫਿਰ ਉਦੋਂ ਬਾਅਦ ਸਕੂਲ, ਕਾਲਜ, ਮੈਂ ਕਹਿੰਦਾ ਕਿੰਨਾ ਕੁਛ ਇਹਨਾਂ ਕੋਲੇ ਆ। ਸਾਡੇ ਭਾਈਚਾਰੇ ਦਾ ਇੱਕ ਵੀ ਬੰਦਾ ਸੇਵਾਦਾਰ ਦੀ ਨੌਕਰੀ ਤੇ ਨਹੀਂ ਰੱਖਿਆ ਹੋਇਆ ਇਹਨਾਂ ਨੇ। ਤੇ ਇਹ ਤੁਸੀਂ ਜਿਹੜੇ ਬਾਰਡਰਾਂ ਤੇ ਸ਼ਸਤਰਾਂ ਦੀ ਲੋੜ ਆ, ਉਹ ਇਸੇ ਕਰਕੇ ਤਾਂ ਕਹਿ ਰਹੇ ਨੇ ਵੀ ਜੇ ਅਸੀਂ ਇਹਨੂੰ ਉਰੇ ਲਿਆਏ ਤਾਂ ਸ਼ਸਤਰ ਬਣਨਗੇ। ਜਿਵੇਂ ਸਾਡੇ ਹਜ਼ੂਰ ਸਾਹਿਬ ਚਲੇ ਜਾਓ, ਅੱਸੀ ਪਰਸੈਂਟ ਸਾਡਾ ਭਾਈਚਾਰਾ ਬੈਠਿਆ ਉਹਨਾਂ ਦੇ, ਮੈਂ ਕਹਿੰਦਾ ਆਪਣੇ ਉਰੇ ਦਸਾਂ ਪਿੰਡਾਂ 'ਚ ਹਥਿਆਰ ਕੱਢ ਲਏ, ਉਹਨਾਂ ਦੇ ਇੱਕ ਪਿੰਡ 'ਚੋਂ ਹੀ ਨਿਕਲੇ ਆਉਣਾ, ਕਿਉਂਕਿ ਘਰ ਘਰ ਬਣਾਉਂਦੇ ਨੇ।
ਹੂੰ
ਔਰ ਉਹ ਘਰ ਘਰ ਬਣਾਉਣ ਦੇ ਨਾਲ ਉਹ ਦੱਸਦੇ ਵੀ ਨੇ ਵੀ ਕਿਸ ਤਰੀਕੇ ਨਾਲ ਕਿਹੜਾ ਸ਼ਸਤਰ ਕਿਸ ਤਰੀਕੇ ਨਾਲ ਚੱਲਣਾ।
ਹੂੰ
ਸ਼ਸਤਰ ਤਾਂ ਜੀ ਐਦਾਂ ਦੇ ਤਿਆਰ ਕੀਤੇ ਹੋਏ ਨੇ ਸਿੰਘਾਂ ਨੇ, ਇੱਕ ਵਾਰੀ ਹਵਾ 'ਚ ਵੀ ਚੱਲ ਗਿਆ ਤੁਹਾਨੂੰ ਪਤਾ ਹੀ ਨਹੀਂ ਲੱਗੇ ਨਾ ਵੀ ਚੀਜ਼ ਵੱਢੀ ਗਈ ਆ ਕੋ ਖੜੀ ਆ।
ਅੱਛਾ ਜੀ।
ਜਾਂ ਹਜ਼ੂਰ ਸਾਹਿਬ ਅੱਜ ਵੀ ਸਾਡੇ ਭਾਈਚਾਰੇ ਦਾ, ਉੱਥੇ ਜਾ ਕੇ ਤੁਸੀਂ ਦੇਖਿਓ ਕਿੰਨਾ ਉੱਥੇ ਸ਼ਸਤਰ ਪਿਆ, ਤਰ੍ਹਾਂ ਤਰ੍ਹਾਂ ਦੇ ਸ਼ਸਤਰ ਪਏ ਨੇ। ਪਰ ਇੱਥੇ ਪਰ ਆਪ ਹੀ ਕੁਛ ਕੌਮ ਦੇ ਜਿਹੜੇ ਆਗੂਕਾਰ ਬਣੇ ਫਿਰਦੇ ਨੇ, ਉਹਨੇ ਆਪਣੀਆਂ ਫੈਕਟਰੀਆਂ ਲਗਾ ਲਈਆਂ, ਦੁਕਾਨਦਾਰੀਆਂ ਚਲਾ ਲਈਆਂ, ਮੁੜ ਕੇ ਜਿਹੜੇ ਪੰਥ ਦੀਆਂ ਕੁਰਬਾਨੀਆਂ ਸੀ ਉਹ ਤਾਂ ਲੋਪ ਹੋ ਗਈਆਂ ਨੇ ਜੀ।
ਸਿਕਲੀਗਰ ਸਿੰਘਾਂ ਦੇ ਹੱਥ ਦਾ ਬਣਿਆ ਹੋਇਆ ਸ਼ਸਤਰ ਅਤੇ ਫੈਕਟਰੀਆਂ 'ਚ ਬਣੇ ਹੋਏ ਸ਼ਸਤਰ 'ਚ ਕੀ ਅੰਤਰ ਹੈ ਜੀ?
ਜਿਹੜਾ ਸਿਕਲੀਗਰ ਸੀ ਜੀ, ਖੂਨ ਦੇ ਵਿੱਚ ਹੀ ਇਹਨਾਂ ਦੇ ਸਰਕਲ ਆ ਸ਼ਸਤਰ ਬਣਦਾ। ਜਦੋਂ ਮੁਸਲਮਾਨ ਭਾਈਚਾਰਾ ਮੁਗਲਾਂ ਦੇ ਬਾਅਦ ਜਦੋਂ ਗੁਰੂ ਸਾਹਿਬ ਨੇ ਬੁਲਾਇਆ ਸੀ ਨਾ ਉਹਨਾਂ ਨੂੰ, ਉਸ ਟਾਈਮ ਉਹ ਉਹਨਾਂ ਨੂੰ ਬੰਦੀ ਬਣਾ ਲਿਆ ਸੀ। ਉਹ ਆਪਣੇ ਪਰਿਵਾਰ ਨੂੰ ਦੇਖਦੇ ਹੋਏ ਮੁਗਲਾਂ ਤੋਂ ਉਹ ਬਚਾਉਣ ਲਈ ਗੁਰੂ ਸਾਹਿਬ ਨੂੰ ਕੱਚੇ ਸ਼ਸਤਰ ਬਣਾਉਣ ਦੇਣ ਲੱਗ ਗਏ। ਜਦੋਂ ਉਹਨਾਂ ਨੇ ਫਿਰ ਪੰਜ ਸਿੰਘਾਂ ਦਾ ਜੱਥਾ ਭੇਜਿਆ, ਫਿਰ ਮਾਲਵੜੀ ਰਾਜਸਥਾਨ ਤੋਂ ਜਦੋਂ ਸਿਕਲੀਗਰਾਂ ਸਿੱਖਾਂ ਨੂੰ ਬੁਲਾਇਆ ਗਿਆ, ਤੇ ਉਸ ਟਾਈਮ ਦੇ ਸ਼ਸਤਰ ਅੱਜ ਵੀ ਮਸ਼ਹੂਰ ਨੇ ਇਹ, ਕਿਉਂਕਿ ਸਾਡੇ ਜਿਹੜੇ ਵਡੇਰੇ ਲਾ ਲਓ, ਸਾਡੇ ਪੂਰਵਕ ਲਾ ਲਓ, ਸਾਡੇ ਦਾਦੇ ਪੜਦਾਦੇ ਲਾ ਲਓ, ਉਹ ਖੂਨ ਦੇ ਵਿੱਚ ਹੀ ਸਰਕਰ ਆ ਜੀ। ਕਿਉਂਕਿ ਕਹਿੰਦੇ ਆ ਨਾ ਵੀ ਕਿਸੇ ਨਾ ਕਿਸੇ ਦੇ ਬਲੱਡ ਦੇ ਵਿੱਚ ਉਹ ਹੁੰਦਾ, ਉਹ ਸਾਡੇ 'ਚ ਆ।
ਜੀ।
ਇਸੇ ਕਰਕੇ ਹੁਣ ਤੁਸੀਂ ਇਹ ਦੇਖ ਲਓ, ਹਰ ਤਰ੍ਹਾਂ ਦਾ ਕੋਈ ਤਾਲਾ ਬਣ ਜਾਂਦਾ, ਪਰ ਉਹਦੀ ਚਾਬੀ ਸਿਕਲੀਗਰ ਲਾ ਦਿੰਦਾ। ਬਹੁਤ ਜਿਹੇ ਇਦਾਂ ਦੇ ਵੀ ਤਾਲੇ ਆਉਂਦੇ ਨੇ ਜਿਹੜੇ ਆਪ ਕੰਪਨੀ ਵਾਲੇ ਬਣਾ ਕੇ ਭੁੱਲ ਜਾਂਦੇ ਜੀ ਸਾਡੇ ਤੋਂ ਨਹੀਂ ਲੱਗਣੀ, ਉਹਨੂੰ ਸਿਕਲੀਗਰ ਲਾ ਦਿੰਦੇ ਆ। ਇਹ ਹੁਨਰ ਆ। ਉਸ ਸਮੇਂ ਦੇ ਵਿੱਚ ਵੀ ਜਦੋਂ ਬਰਛੇ ਲੈ ਕੇ ਸਿਕਲੀਗਰ ਖਜ਼ਾਨਿਆਂ ਤੇ ਪਹਿਰਾ ਦਿੰਦੇ ਹੁੰਦੇ ਸੀ, ਉਹ ਸਾਡੇ ਹੀ ਸ਼ਸਤਰ ਸੀ। ਫਿਰ ਉਹੀ ਸਿਕਲੀਗਰਾਂ ਨੇ ਡੱਬੀ ਵਾਲੇ ਤਾਲੇ ਤਿਆਰ ਕਰੇ ਸੀ। ਉਸ ਤਾਲੇ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਹੁੰਦਾ ਸੀ ਵੀ ਚਾਬੀ ਲੱਗਣੀ ਕਿੱਥੇ ਆ। ਫਿਰ ਉਹ ਤੋਂ ਬਾਅਦ ਕਰਦੇ ਕਰਦੇ ਜਿਹੜਾ ਤਾਲੇ ਚਾਬੀਆਂ ਦਾ ਬਿਜ਼ਨਸ ਸੀ, ਇਹ ਵੀ ਬਾਹਰ ਵਪਾਰੀ ਲੈ ਗਏ, ਕਿਉਂਕਿ ਜਦੋਂ ਅੰਗਰੇਜ਼ਾਂ ਤੋਂ ਬਾਅਦ ਸਾਡੇ ਤੇ ਜ਼ੁਲਮ ਹੀ ਇਦਾਂ ਦੇ ਹੋ ਗਏ, ਸਾਡੇ ਤੋਂ ਸਾਰਾ ਕੁਝ ਹੀ ਖੋਹ ਕੇ ਲੈ ਗਏ, ਸਾਨੂੰ ਤਾਂ ਦਸ ਵੀਹ ਸਾਲ ਮਗਰ ਛੱਡ ਗਏ ਨੇ। ਤਾਂ ਹੀ ਤਾਂ ਜ਼ਿਆਦਾ ਤੌਰ ਤੇ ਸਾਡੇ ਪਰਿਵਾਰਾਂ ਦੇ ਵਿੱਚ ਅਨਪੜ੍ਹਤਾ, ਕਿਉਂਕਿ ਇਹਨਾਂ ਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਸੀ ਉਹ ਸਾਡੇ 'ਚ ਕਰ ਗਏ। ਪਰ ਜਿਹੜੀ ਨਵੀਂ ਪੀੜ੍ਹੀ ਆ, ਮਹਾਰਾਜ ਦਾ ਨਾਮ ਲੈ ਕੇ ਚੜ੍ਹਦੀ ਕਲਾ ਦੇ ਵਿੱਚ ਉਤਰ ਰਹੀ ਆ, ਆਉਣ ਵਾਲੇ ਸਮੇਂ 'ਚ ਬਹੁਤ ਕੁਝ ਹੋਊਗਾ ਜੀ।
ਜੀ ਜੀ, ਧੰਨਵਾਦ ਜੀ ਜਾਣਕਾਰੀ। ਸਿੰਘ ਸਾਹਿਬ, ਨਾਮ ਕੀ ਹੈ ਜੀ?
ਮੇਰਾ ਨਾਮ ਮਿੱਠਨ ਸਿੰਘ ਆ ਜੀ।
ਮਿੱਠਨ ਸਿੰਘ ਜੀ। ਸੋ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਗੁਰੂ ਸਾਹਿਬਾਨ ਦੇ ਸਮੇਂ ਤੋਂ ਹੀ ਸ਼ਸਤਰ ਨੇ ਜਿਹੜੇ ਸਿਕਲੀਗਰ ਸਿੰਘ ਤਿਆਰ ਕਰਦੇ ਆ ਰਹੇ ਨੇ। ਸੋ ਅਜਿਹੀ ਜਾਣਕਾਰੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ੍ਰੀ ਫਤਿਹਗੜ੍ਹ ਸਾਹਿਬ।